ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ G K M media T V ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ, ਤੇ ਗੱਲ ਕਰਦੇ ਹਾਂ ਮੌਸਮ ਬਾਰੇ। ਪੰਜਾਬ ਦੇ ਮੌਸਮ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ। ਉੱਥੇ ਹੀ I am D ਨੇ ਇੱਕ ਨਵੀਂ ਭਵਿੱਖਬਾਣੀ ਜਾਰੀ ਕਰਤੀ ਹੈ। ਆਉਣ ਵਾਲੇ ਦਿਨਾਂ ਵਿੱਚ ਯਾਨੀ ਕਿ ਤਿੰਨ, ਚਾਰ, ਪੰਜ, ਛੇ ਤਰੀਕ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਸ਼ੀਤ ਲਹਿਰ ਲਈ ਯੈਲੋ ਅਲਰਟ ਜਾਰੀ ਕਰਤਾ ਹੈ। ਪੰਜਾਬ ਦੇ ਮੋਗਾ, ਗੁਰਦਾਸਪੁਰ, ਬਠਿੰਡਾ, ਬਰਨਾਲਾ, ਅੰਮ੍ਰਿਤਸਰ, ਜਲੰਧਰ, ਪਟਿਆਲਾ, ਮੋਹਾਲੀ ਇਹਨਾਂ ਜ਼ਿਲ੍ਹਿਆਂ ਵਿੱਚ ਜਿੱਥੇ ਸੰਘਣੀ ਤੋਂ ਸੰਘਣੀ ਧੁੰਦ ਪੈਣ ਦੀ ਸੰਭਾਵਨਾ ਵੀ ਹੈ, ਉੱਥੇ ਸ਼ੀਤ ਲਹਿਰ ਲਈ ਵੀ ਯੈਲੋ ਅਲਰਟ ਕਰ ਦਿੱਤਾ ਹੈ। ਧੁੰਦ ਦੇ ਕਰਕੇ ਜੋ ਬੀਤੇ ਦਿਨੀ ਵਿਜ਼ੀਬਿਲਟੀ ਸੀ ਪੰਜਾਹ ਤੋਂ ਸੌ ਮੀਟਰ ਤੱਕ ਦੀ ਮਾਪੀ ਗਈ ਸੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਧੁੰਦ ਦਾ ਅਲਰਟ ਜਾਰੀ ਹੈ। ਉੱਥੇ ਹੀ ਗੱਲ ਕਰਦੇ ਹਾਂ ਮੀਂਹ ਪੈਣ ਦੀ, ਤਾਂ ਪਿਛਲੀ ਭਵਿੱਖਬਾਣੀ ਅਨੁਸਾਰ ਇਕੱਤੀ ਤਰੀਕ ਤੋਂ ਲੈ ਕੇ ਤਿੰਨ ਤਰੀਕ ਤੱਕ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਮੌਸਮ ਵਿਗਿਆਨੀਆਂ ਵੱਲੋਂ ਸਾਂਝੀ ਕੀਤੀ ਗਈ ਸੀ, ਪਰ ਨਵੀਂ ਜਾਣਕਾਰੀ ਦੇ ਅਨੁਸਾਰ ਹੁਣ ਜੋ ਮੀਂਹ ਹੈ ਪੰਜ, ਛੇ, ਸੱਤ ਤਰੀਕ ਤੱਕ ਪੈਣ ਦੀ ਸੰਭਾਵਨਾ, ਜਿੱਥੇ ਕਈ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ, ਉੱਥੇ ਕਈ ਜ਼ਿਲ੍ਹਿਆਂ ਵਿੱਚ ਹਲਕੀ ਬੂੰਦਾਬਾਂਦੀ ਦੀ ਸੰਭਾਵਨਾ ਹੈ। ਹਾਲਾਂਕਿ ਤਾਪਮਾਨ ਵਿੱਚ ਕੁਝ ਖਾਸ ਤਬਦੀਲੀ ਨਹੀਂ ਦੇਖਣ ਨੂੰ ਮਿਲ ਰਹੀ ਹੈ, ਪਰ ਪਿਛਲੇ ਚੌਵੀ ਘੰਟਿਆਂ ਵਿੱਚ ਤਾਪਮਾਨ ਵਿੱਚ ਜ਼ੀਰੋ ਪੁਆਇੰਟ ਛੇ ਡਿਗਰੀ ਦੀ ਗਿਰਾਵਟ ਦਰਜ ਹੋਈ। ਉੱਥੇ ਆਉਣ ਵਾਲੇ ਦਿਨਾਂ ਵਿੱਚ ਤਾਪਮਾਨ ਵਿੱਚ ਵਾਧਾ ਦੇਖਣ ਨੂੰ ਮਿਲ ਸਕਦਾ ਹੈ। ਹੁਣ ਗੱਲ ਕਰਦੇ ਹਾਂ ਤੁਹਾਡੇ ਸ਼ਹਿਰਾਂ ਦੇ ਤਾਪਮਾਨ ਦੀ, ਜਿੱਥੇ ਅੱਜ ਜਲੰਧਰ ਦਾ ਤਾਪਮਾਨ ਨੌਂ ਡਿਗਰੀ ਤੋਂ ਲੈ ਕੇ ਸੋਲਾਂ ਡਿਗਰੀ ਵਿਚਕਾਰ ਅੰਕਿਆ ਗਿਆ। ਸਵੇਰੇ ਧੁੰਦ ਦੀ ਸੰਭਾਵਨਾ ਮੌਸਮ ਵਿਗਿਆਨੀਆਂ ਵੱਲੋਂ ਸਾਂਝੀ ਕੀਤੀ ਗਈ ਸੀ, ਪੂਰਾ ਦਿਨ ਬੱਦਲ ਰਹਿਣ ਦੀ ਉਮੀਦ ਜਤਾਈ ਗਈ। ਉੱਥੇ ਪਟਿਆਲੇ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਪਟਿਆਲੇ ਦਾ ਤਾਪਮਾਨ ਵੀ ਦਸ ਡਿਗਰੀ ਤੋਂ ਲੈ ਕੇ ਸਤਾਰਾਂ ਡਿਗਰੀ ਵਿਚਕਾਰ ਮਾਪਿਆ ਗਿਆ। ਦਿਨ ਚੜ੍ਹਦੇ ਤੋਂ ਲੈ ਕੇ ਦਿਨ ਢਲਦੇ ਤੱਕ ਬੱਦਲ ਦੀ ਸੰਭਾਵਨਾ ਮੌਸਮ ਵਿਗਿਆਨੀਆਂ ਵੱਲੋਂ ਸਾਂਝੀ ਕਰਦਿਆਂ ਨਾਲ ਸ਼ੀਤ ਲਹਿਰ ਲਈ ਵੀ ਅਲਰਟ ਜਾਰੀ ਕਰਤਾ ਹੈ। ਉੱਥੇ ਹੀ ਜੇ ਮੋਹਾਲੀ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਮੋਹਾਲੀ ਦਾ ਤਾਪਮਾਨ ਵੀ ਸੱਤ ਡਿਗਰੀ ਤੋਂ ਲੈ ਕੇ ਅਠਾਰਾਂ ਡਿਗਰੀ ਵਿਚਕਾਰ ਮਾਪਿਆ ਗਿਆ। ਸਵੇਰੇ ਹਲਕੀ ਧੁੰਦ ਦੀ ਸੰਭਾਵਨਾ ਸੀ, ਬਾਕੀ ਪੂਰਾ ਦਿਨ ਮੌਸਮ ਸਾਫ਼ ਰਹੇਗਾ ਜਾਂ ਸ਼ਾਮ ਦੇ ਟਾਈਮ ਤੇ ਬੱਦਲ ਹੋਣ ਦੀ ਸੰਭਾਵਨਾ ਮੌਸਮ ਵਿਗਿਆਨੀਆਂ ਵੱਲੋਂ ਸਾਂਝੀ ਕੀਤੀ ਗਈ ਹੈ। ਅਜਿਹੀਆਂ ਹੋਰ ਖਬਰਾਂ ਨੂੰ ਦੇਖਣ ਲਈ ਫੋਲੋ ਕਰੋ ਸਾਡਾ ਚੈਨਲ G K M media, ਤੇ ਮੈਂ ਕੱਲ੍ਹ ਇੱਕ ਵਾਰੀ ਫਿਰ ਹਾਜ਼ਰ ਹੋਵਾਂਗੀ ਮੌਸਮ ਦੀ ਨਵੀਂ ਅਪਡੇਟ ਦੇ ਨਾਲ।